ਭੈਣ ਭਾਈ ਦਾ ਪਵਿੱਤਰ ਰਿਸ਼ਤੇ ਨੂੰ ਲੈ ਕੇ ਜੋ ਰੱਖੜੀ ਦਾ ਤਿਉਹਾਰ ਉਹ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ। ਤਾਂ ਇਸੀ ਦੌਰਾਨ ਰੱਖੜੀ ਦੇ ਤਿਉਹਾਰ ਨੂੰ ਲੈ ਕੇ ਧੂਰੀ ਸ਼ਹਿਰ ਦੇ ਬਾਜ਼ਾਰਾਂ ਦੇ ਵਿੱਚ ਲੱਗੀਆਂ ਰੌਣਕਾਂ, ਵੱਖ-ਵੱਖ ਦੁਕਾਨਾਂ ਤੇ ਰੌਣਕਾਂ ਦੇਖਣ ਨੂੰ ਮਿਲ ਰਹੀਆਂ ਨੇ। ਸਾਰੀਆਂ ਭੈਣਾਂ ਆਪਣੇ ਭਰਾਵਾਂ ਦੇ ਲਈ ਰੱਖੜੀਆਂ ਖਰੀਦ ਰਹੀਆਂ ਨੇ ਤੇ ਆਪਣੇ ਭਰਾ ਦੀ ਲੰਬੀ ਉਮਰ ਦੀ ਮੰਗ ਰਹੀਆਂ ਨੇ ਦੁਆਵਾਂ।
ਤਿਉਹਾਰ ਨੂੰ ਲੈ ਕੇ ਦੇਖੋ, ਭੈਣਾਂ ਭਾਈਆਂ ਦਾ ਪਿਆਰ ਦਾ ਇੱਕ ਬੰਧਨ ਹੈ ਜਿਹੜਾ ਰੱਖੜੀ ਦਾ ਤਿਉਹਾਰ ਹੈ, ਬਹੁਤ ਵਧੀਆ ਲੱਗਦਾ ਹੈਗਾ। ਤੇ ਬਾਕੀ ਆਪਾਂ ਦੁਕਾਨਦਾਰ ਹਾਂ, ਦੁਕਾਨਦਾਰੀ ਦੇ ਹਿਸਾਬ ਨਾਲ ਕੰਮ ਤਾਂ ਚਲੋ ਚੱਲਦੇ ਹੀ ਰਹਿੰਦੇ ਨੇ। ਭੈਣ ਭਾਈਆਂ ਦਾ ਪਿਆਰ ਦਾ ਬੰਧਨ ਹੈ ਜਿਹੜਾ ਰੱਖੜੀ ਦਾ ਬੰਧਨ ਹੈ, ਬਹੁਤ ਵਧੀਆ ਹੈ, ਬਹੁਤ ਵਧੀਆ। ਇਸ ਤਰ੍ਹਾਂ ਹੀ ਭੈਣਾਂ ਭਾਵਾਂ ਦਾ ਪਿਆਰ ਹੈ ਜਿਹੜਾ ਬਣਿਆ ਰਹੇ।
ਮਹਿੰਗਾਈ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਮਹਿੰਗਾਈ ਤਾਂ ਤੁਹਾਨੂੰ ਦੱਸਿਆ ਵੀ ਮਹਿੰਗਾਈ ਤਾਂ ਹੈਗੀ ਬਹੁਤ ਹੈ। ਮਹਿੰਗਾਈ, ਪ੍ਰੋਫਿਟ ਘਟੀ ਜਾਂਦੇ ਨੇ, ਮਹਿੰਗਾਈ ਵਧੀ ਜਾਂਦੀ ਹੈ। ਕੁਝ ਕਸਟਮਰ ਵੀ ਘਟ ਰਿਹਾ, ਬੱਚੇ ਬਾਹਰ ਜਾ ਰਹੇ ਨੇ, ਉਹਨਾਂ ਦਾ ਵੀ ਬਹੁਤ ਵੱਡਾ ਇਫੈਕਟ ਹੈ।
ਕਿਸ ਤਰ੍ਹਾਂ ਰੌਣਕਾਂ ਤਾਂ ਪੂਰੀਆਂ ਦੇਖਣ ਨੂੰ ਮਿਲ ਰਹੀਆਂ ਨੇ?
ਰੌਣਕਾਂ ਤਾਂ ਇੱਕ ਦੋ ਦਿਨਾਂ 'ਚ ਰੌਣਕਾਂ ਨਾਲ ਠੀਕ ਹੈ ਵੀ ਰੌਣਕਾਂ ਹੈਗੀਆਂ ਨੇ। ਕਿੱਥੇ ਹਫ਼ਤਾ ਹਫ਼ਤਾ, 10-10 ਦਿਨ ਪਹਿਲਾਂ ਕੰਮ ਚੱਲ ਪੈਂਦੇ ਸੀਗੇ, ਹੁਣ ਇੱਕ ਦੋ ਦਿਨਾਂ ਦੇ ਤਿਉਹਾਰ ਹੈ, ਮਤਲਬ ਮੌਕੇ ਦਾ ਹੀ ਕੰਮ ਹੈ।
ਬਹੁਤ ਵਧੀਆ ਹੈ, ਇੱਥੇ ਸਾਰੇ ਵੈਰਾਈਟੀ ਬਹੁਤ ਹੈਗੀ। ਭੈਣ ਭਾਈਆਂ ਦਾ ਤਿਉਹਾਰ ਹੈ, ਖੁਸ਼ੀ ਦਾ ਤਿਉਹਾਰ ਹੈ, ਸਭ ਨੂੰ ਮਨਾਉਣਾ ਚਾਹੀਦਾ ਹੈ ਇਹ।
ਕਿੱਦਾਂ ਦੀਆਂ ਰੌਣਕਾਂ ਨੇ ਬਾਜ਼ਾਰਾਂ ਵਿੱਚ?
ਬਹੁਤ ਜ਼ਿਆਦਾ ਰੌਣਕਾਂ ਲੱਗੀਆਂ ਹੈ, ਹਰ ਥਾਂ 'ਤੇ ਰੱਖੜੀ ਦੇਖਣ ਨੂੰ ਮਿਲ ਰਹੀ ਹੈ ਜੀ। ਬਹੁਤ ਜ਼ਿਆਦਾ ਰੌਣਕ ਲੱਗੀ ਹੋਈ ਹੈ ਬਾਜ਼ਾਰ ਦੇ ਵਿੱਚ।
ਮਹਿੰਗਾਈ ਨੂੰ ਲੈ ਕੇ ਕਿਸ ਤਰ੍ਹਾਂ ਦੇਖਦੇ ਹੋ?
ਮਹਿੰਗਾਈ ਦਾ ਕੀ ਲੈਣਾ ਜੀ, ਭੈਣ ਭਾਈਆਂ ਦਾ ਤਿਉਹਾਰ ਰੱਖੜੀ ਦਾ, ਖੁਸ਼ੀ ਨਾਲ ਮਨਾਉਣਾ ਚਾਹੀਦਾ ਹੈ। ਮਹਿੰਗਾਈ ਨੂੰ ਕੋਈ ਫਰਕ ਨਹੀਂ ਪੈਂਦਾ, ਜਿੰਨੇ ਮਰਜ਼ੀ ਦੀ ਹੋਵੇ ਜਾਂ ਜਿਵੇਂ ਮਰਜ਼ੀ ਹੋਵੇ।
ਰੱਖੜੀਆਂ ਦਾ ਤਿਉਹਾਰ ਬੜੀ ਧੂਮਧਾਮ ਨਾਲ ਬਣਾਇਆ ਜਾਂਦਾ ਹੈ ਜੀ। ਬਾਜ਼ਾਰਾਂ ਵਿੱਚ ਰੌਣਕਾਂ ਬਹੁਤ ਲੱਗੀਆਂ ਹੋਈਆਂ ਨੇ, ਦੁਕਾਨਾਂ 'ਤੇ ਭਰਪੂਰ ਰਸ਼ ਹੈ। ਸਾਰੇ ਤਾਂ ਦੁਕਾਨਾਂ 'ਤੇ, ਬਾਜ਼ਾਰ ਦੇ ਵਿੱਚ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੈਗੀ। ਮਿਠਾਈਆਂ ਵਾਲੀ ਦੁਕਾਨਾਂ 'ਤੇ ਮਿਠਾਈਆਂ ਦਾ ਰਸ਼ ਹੈ, ਰੱਖੜੀ ਵਾਲੀ ਦੁਕਾਨਾਂ 'ਤੇ ਰੱਖੜੀਆਂ ਦਾ ਰਸ਼ ਹੈ। ਅਤੇ ਆਪਣਾ ਕੀ ਹੈ, ਇਹ ਤਿਉਹਾਰ ਭੈਣਾਂ ਅਤੇ ਭਾਈਆਂ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਇਹ 'ਚ ਆਪਾਂ ਇੱਕ ਦੂਜੇ ਨੂੰ ਭੈਣਾਂ ਭਾਈਆਂ ਦਾ ਆਸ਼ੀਰਵਾਦ ਮਿਲਦਾ ਹੈ।
ਕਿਵੇਂ ਲੱਗਦਾ ਮਹਿੰਗਾਈ ਨੂੰ ਲੈ ਕੇ ਕਿੰਨਾ?
ਮਹਿੰਗਾਈ ਦਾ ਇਹਦੇ ਵਿੱਚ ਕੋਈ ਰੋਲ ਨਹੀਂ ਹੈਗਾ ਜੀ। ਇਹਦਾ ਤਿਉਹਾਰ ਆਪਣੇ ਭਾਈ ਭੈਣਾਂ ਦਾ ਮੰਨਿਆ ਜਾਂਦਾ ਹੈ। ਇਹਦੇ ਵਿੱਚ ਮਹਿੰਗਾਈ ਦਾ ਆਪਾਂ ਕੋਈ ਰੋਲ ਮੰਨਾਂਗੇ ਨਹੀਂ ਜੀ।
ਮਹਿੰਗਾਈ ਨੂੰ ਕਿਵੇਂ, ਕਿੰਨੀਆਂ ਕੁ ਰੌਣਕਾਂ ਨੇ ਦੁਕਾਨ ਤੇ ਦੇਖਣ ਨੂੰ ਮਿਲੀਆਂ ਨੇ?
ਮਹਿੰਗਾਈ ਦਾ ਦੇਖੋ, ਰੌਣਕਾਂ ਬਹੁਤ ਜ਼ਿਆਦਾ ਨੇ ਬਾਜ਼ਾਰ ਦੇ ਵਿੱਚ ਜੀ। ਮਹਿੰਗਾਈ ਨਾਲ ਇਹਦਾ ਕੋਈ ਲੇਗਾ ਦੇਗਾ ਨਹੀਂ ਹੈਗਾ ਜੀ। ਜਿਹੜਾ ਭੈਣ ਭਰਾ ਦਾ ਰਿਸ਼ਤਾ ਨਾ ਜੀ, ਉਹ ਇੱਕ ਬਹੁਤ ਹੀ ਅਨਮੋਲ ਰਿਸ਼ਤਾ ਹੁੰਦਾ ਹੈ। ਇਹਦੇ ਵਿੱਚ ਪੈਸੇ ਦਾ ਕੋਈ, ਮਹਿੰਗਾਈ ਦਾ ਕੋਈ ਰੋਲ ਨਹੀਂ ਹੈਗਾ ਜੀ। ਬਹੁਤ ਵਧੀਆ ਰੌਣਕਾਂ ਨੇ, ਬਹੁਤ ਖੁਸ਼ ਹੈ ਬੱਚੇ।
ਕਿੰਨਾ ਕੁ ਬਾਜ਼ਾਰਾਂ ਵਿੱਚ ਰੌਣਕਾਂ ਨੇ?
ਬਾਜ਼ਾਰ ਦੇ ਵਿੱਚ ਰੌਣਕ ਬਹੁਤ ਜ਼ਿਆਦਾ ਹੈ ਜੀ। ਬਾਜ਼ਾਰ ਪੂਰੇ ਫੁੱਲ ਭਰੇ ਹੋਏ ਨੇ ਜੀ। ਭੈਣ ਭਰਾ ਰਿਸ਼ਤਾ ਜਿਹੜਾ ਹੈਗਾ ਜੀ, ਬਹੁਤ ਪਿਆਰ ਦਾ ਰਿਸ਼ਤਾ ਹੁੰਦਾ ਜੀ।